ਮੰਮਾ, ਚਲੋ ਮੰਦਰ ਚੱਲੀਏ।
ਹਾਂ, ਮੇਰਾ ਵੀ ਬੜਾ ਦਿਲ ਸੀਗਾ, ਚਲੋ ਚਲੀਏ। ਪਰ ਝੋਲੇ ਵਿੱਚ ਕੀ ਹੈ?
ਇਹਦੇ ਵਿੱਚ ਇਹ 'ਚ ਮੇਰੇ ਕੱਪੜੇ ਨੇ, ਆਪਾਂ ਡਰਾਈ ਕਲੀਨ ਤੇ ਫੜਾਣੇ ਆ। ਮੈਂ ਸੋਚਿਆ ਮੰਦਰ ਜਾਵਾਂਗੇ ਤਾਂ ਰਸਤੇ ਵਿੱਚ ਫੜਾ ਦਾਂਗੇ ਆਪਾਂ, ਹੈਨਾ?
ਅੱਛਾ, ਚੱਲ ਚਲੀਏ।
ਹੈਲੋ।
ਮੈਂ ਤੁਹਾਨੂੰ ਇਹ ਕਹਿਣਾ ਸੀ ਵੀ ਜਿਹੜੇ ਤੁਹਾਡੇ ਪ੍ਰੋਪਰਟੀ ਦੇ ਕਾਗਜ਼ ਸੀ ਨਾ, ਉਹ ਤੁਹਾਡੀ ਮੰਮਾ ਦੇ ਨਾਂ ਤੋਂ ਤੁਹਾਡੇ ਨਾਂ 'ਤੇ ਹੋ ਚੁੱਕੇ ਨੇ। ਮੈਂ ਸੋਚਿਆ ਦੱਸਦਾ ਤੁਹਾਨੂੰ।
ਠੀਕ ਹੈ, ਠੀਕ ਹੈ ਜੀ, ਓਕੇ ਜੀ।
ਸਨੀ, ਡਰਾਈਕਲੀਨ ਦੀ ਦੁਕਾਨ ਤਾਂ ਦੂਜੇ ਪਾਸੇ ਆ, ਆਪਾਂ ਕਿਹੜੇ ਪਾਸੇ ਚੱਲੇ ਆ?
ਮੰਮੀ, ਗੱਡੀ ਵਿੱਚ ਨਾ ਕੀ ਆਵਾਜ਼ ਆ ਰਹੀ ਆ, ਮੈਨੂੰ ਲੱਗਦਾ ਖਰਾਬੀ ਆਈ ਗੱਡੀ ਵਿੱਚ ਕੋਈ।
ਪਰ ਮੈਨੂੰ ਤਾਂ ਇਦਾਂ ਦੀ ਕੋਈ ਆਵਾਜ਼ ਨਹੀਂ ਆ ਰਹੀ।
ਜਿਹੜਾ ਗੱਡੀ ਚਲਾਉਂਦਾ ਵਾ ਨਾ, ਉਹਨੂੰ ਪਤਾ ਹੁੰਦਾ ਵਾ, ਤੁਹਾਨੂੰ ਨਹੀਂ ਪਤਾ ਹੈਗਾ। ਮੰਮੀ ਜੀ, ਮੈਂ ਹੁਣ ਗੱਡੀ ਠੀਕ ਕਰਾਇਆ ਵਾਂ, ਤੁਸੀਂ ਉੱਥੇ ਕਿੱਥੇ ਬੈਠੋਗੇ ਮਕੈਨਿਕ ਦੀ ਦੁਕਾਨ ਤੇ, ਹਨਾ? ਤੁਹਾਡੇ ਬੈਗ 'ਚ ਪੈਸੇ ਵੀ ਪਾਤੇ ਆ ਮੈਂ, ਇੱਥੇ ਬੈਠੋ, ਕੁਛ ਖਾਓ ਪੀਓ, ਠੀਕ ਹੈ? ਉਨੀ ਦੇਰ ਮੈਂ ਗੱਡੀ ਠੀਕ ਕਰਾ ਕੇ ਇੱਥੇ ਆਨਾ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਹੋ ਜੀ?
ਹਾਂ, ਠੀਕ।
ਮੈਂ ਕਦੋਂ ਦਾ ਦੇਖ ਰਿਹਾ ਤੁਸੀਂ ਇੱਥੇ ਬੈਠੇ ਹੋਏ ਸੀਗੇ।
ਮੇਰਾ ਪੁੱਤ ਗੱਡੀ ਠੀਕ ਕਰਾਉਣ ਗਿਆ।
ਅੱਛਾ ਜੀ।
ਬਸ ਉਹ ਗੱਡੀ ਠੀਕ ਕਰਾ ਕੇ ਆ ਜਾਏਗਾ, ਫਿਰ ਮੈਂ ਚਲੀ ਜਾਊਂਗੀ, ਮੈਨੂੰ ਲੈ ਜਾਏਗਾ।
ਮਾਤਾ ਜੀ, ਇੱਕ ਗੱਲ ਕਹਾਂ, ਇੱਥੇ ਬਥੇਰੇ ਜਾਣੇ ਆਉਂਦੇ ਨੇ ਜੀ, ਆਪਣੇ ਮਾਪਿਆਂ ਨੂੰ ਛੱਡ ਜਾਂਦੇ ਨੇ ਪਰ ਲੈਣ ਨਹੀਂ ਆਉਂਦੇ।
ਨਹੀਂ ਨਹੀਂ, ਮੇਰਾ ਪੁੱਤ ਇਦਾਂ ਦਾ ਨਹੀਂ, ਉਹ ਗੱਡੀ ਠੀਕ ਕਰਾਉਣ ਗਿਆ, ਉਹ ਜ਼ਰੂਰ ਆਊਗਾ ਮੈਨੂੰ ਲੈਣ।
ਮਾਤਾ ਜੀ, ਇਹ ਬੈਗ 'ਚ ਕੀ ਹੈ?
ਇਹਦੇ ਵਿੱਚ ਤਾਂ ਪੁੱਤ ਡਰਾਈ ਕਲੀਨ ਵਾਲੇ ਕੱਪੜੇ ਆ।
ਇੱਕ ਵਾਰੀ ਦੇਖ ਲਓ, ਤੁਹਾਡੇ ਕੱਪੜੇ ਤਾਂ ਨਹੀਂ ਹੈਗੇ ਵਿੱਚ?
ਨਹੀਂ ਪੁੱਤ, ਮੇਰਾ ਪੁੱਤ ਤਾਂ ਕਹਿ ਕੇ ਗਿਆ ਮੈਂ ਆਊਂਗਾ, ਉਹ ਐਵੇਂ ਕਿਵੇਂ ਕਰ ਸਕਦਾ ਹੈ?
ਕਿਉਂਕਿ ਮਾਤਾ ਜੀ, ਸਾਹਮਣੇ ਨਾ ਬਿਰਧ ਆਸ਼ਰਮ ਹੈ, ਤਾਂ ਕਰਕੇ। ਚਲੋ ਮਾਤਾ ਜੀ, ਆਓ, ਮੈਂ ਤੁਹਾਨੂੰ ਅੰਦਰ ਛੱਡ ਦਿੰਦਾ।
ਨਹੀਂ, ਮੇਰਾ ਪੁੱਤ ਆਊਗਾ, ਮੇਰਾ ਪੁੱਤ ਜ਼ਰੂਰ ਆਊਗਾ। ਮੇਰਾ ਪੁੱਤ ਜ਼ਰੂਰ ਆਊਗਾ, ਮੇਰਾ ਪੁੱਤ ਜ਼ਰੂਰ ਆਊਗਾ,
ਮੰਮੀ, ਮੰਮਾ, ਕੀ ਹੋਇਆ?
ਮੇਰਾ ਮੁੰਡਾ ਜ਼ਰੂਰ ਆਊਗਾ, ਮੇਰਾ ਮੁੰਡਾ ਜ਼ਰੂਰ ਆਊਗਾ, ਮੇਰਾ ਮੁੰਡਾ।
ਮੰਮਾ, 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 ਕੀ ਹੋਇਆ ਮੰਮਾ? ਉੱਠੋ ਮੰਮਾ, ਕੀ ਹੋਇਆ?
ਸਨੀ, ਤੂੰ ਕਿੱਥੇ ਗਿਆ ਸੀ ਮੈਨੂੰ ਛੱਡ ਕੇ?
ਮੈਂ ਇੱਥੇ ਹੀ ਆ, ਮੈਂ ਕਿੱਥੇ ਜਾਣਾ ਦੱਸੋ? ਕੀ ਗੱਲ ਕੀ ਹੋਈ ਮੈਨੂੰ ਦੱਸੋ ਤਾਂ ਸਹੀ।
ਨਾਲ ਦੀ ਗੁਆਂਢਣ ਦੇ ਸਭ ਕੁਝ ਹੁੰਦਿਆਂ ਸੁਣਦਿਆਂ ਉਹਦਾ ਪੁੱਤਰ ਉਹਨੂੰ ਆਸ਼ਰਮ ਛੱਡ ਆਇਆ। ਜਦੋਂ ਦੀ ਮੈਂ ਆਹ ਗੱਲ ਸੁਣੀ ਹੈ, ਮੇਰਾ ਤਾਂ ਸਿਰ ਫਟਦਾ ਪਿਆ।
ਨਹੀਂ ਮੰਮਾ, ਤੁਸੀਂ ਗਲਤ ਸੋਚਦੇ ਪਏ ਹੋ। ਹਰ ਬੱਚਾ ਇੱਕੋ ਜਿਹਾ ਨਹੀਂ ਹੁੰਦਾ ਹੈਗਾ। ਮੈਂ ਤਾਂ ਸਾਰੀ ਜ਼ਿੰਦਗੀ ਤੁਹਾਡੇ ਤੋਂ ਬਿਨਾਂ ਰਹਿ ਵੀ ਨਹੀਂ ਸਕਦਾ। ਤੁਸੀਂ ਇਹ ਗੱਲ ਸੋਚ ਵੀ ਕਿਵੇਂ ਲਈ ਹੈਂ? ਐਵੇਂ ਨਾ ਸੋਚਿਆ ਕਰੋ ਮੰਮਾ।